ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਵਾਹਿਗੁਰੂ ਕਰੇ ਸਾਰੇ ਜਾਣੇ ਵਧੀਆ ਹੋਣ। ਅੱਜ ਅਸੀਂ ਫੇਰ ਲੱਗੇ ਆ ਵਲੌਗ ਬਣਾਉਣ। ਅੱਜ ਸੰਡੇ ਆ ਤੇ ਅੱਜ ਅਸੀਂ ਜਾਵਾਂਗੇ ਦੁਕਾਨ ਤੇ, ਹਨਾ ਜੱਪੂ? ਜੱਪੂ ਦੀ ਲੈਸ ਲੈ ਕੇ ਆਉਣੀ ਆ ਸੂਟ ਦੀ। ਤੇ ਆ ਸਾਡੇ ਵੇਖੋ ਗੁਆਂਢੀ, ਇਹਨਾਂ ਦੇ ਅੱਜ ਪਾਣੀ ਨਹੀਂ ਆਇਆ ਵਿਚਾਰਿਆਂ ਦੇ ਤੇ ਕੱਪੜੇ ਸਾਡੇ ਘਰੇ ਕੱਢਣ ਆਈ ਆ ਵਿਚਾਰੀ। ਤੇ ਹੁਣ ਸ਼ੱਬ ਨੂੰ ਅਸੀਂ ਨਵਾਤਾ, ਸ਼ੱਬ ਮੇਰਾ ਸੁੱਤਾ ਪਿਆ ਈ ਸੋਨੂ ਜਿਹਾ। ਕੰਮ ਆਪਾਂ ਨਿਬੇੜ ਲਏ। ਹੁਣ ਅਸੀਂ ਜੱਪੂ ਨੂੰ ਨਵਾ ਕੇ, ਇਹਦਾ ਪਾਪਾ ਗਿਆ ਏ ਬਾਹਰ ਨੂੰ, ਤੇ ਜਦੋਂ ਆ ਗਿਆ ਤੇ ਫਿਰ ਅਸੀਂ ਜਾਵਾਂਗੇ ਦੁਕਾਨ ਤੇ।
ਮੈਂ ਤਾਂ ਲੈ ਕੇ ਨਹੀਂ ਗਈ।
ਕੀ ਲੈ ਕੇ ਗਈ? ਕੱਪੜੇ ਆਪਦੇ ਉਹ ਲੈ ਜਾਂਦੀ ਆ, ਫਿਰ ਲੈ ਕੇ ਜਾਊ।
ਉਹਦੇ ਚ ਨਹੀਂ, ਉਹਦੇ ਚ ਕੱਪੜੇ ਉਹਦੇ ਜੀਜੂ ਜੀ ਬਾਤ।
ਜੱਪੂ ਨੂੰ ਅਸੀਂ ਰੈੱਡ ਰੈੱਡ ਸੂਟ ਬਣਾ ਕੇ ਦੇਣਾ, ਹਨਾ ਜੱਪੂ? ਹੁਣ ਇਹਦੇ ਪਾਪੇ ਨੂੰ ਫੋਨ ਲਾ ਲਈਏ ਤੇ ਫਿਰ ਪਹਿਲਾਂ ਰੈਡੀ ਹੁੰਨੇ ਆ ਨਹਾ ਨੂਹ ਕੇ, ਫਿਰ ਲਾਉਂਦੇ ਆ ਇਹਦੇ ਪਾਪੇ ਨੂੰ ਫੋਨ, ਜੇ ਉਧਰ ਨੂੰ ਆ ਗਏ ਤਾਂ ਕੀ ਕਹਿਣਾ। ਮਿਲਦੇ ਆ। ਸਾਡੇ ਘਰੇ ਆ ਗਏ ਮਹਿਮਾਨ। ਇੱਕ ਆ ਗਿਆ।
ਦੋ ਆ ਗਏ, ਦੋ।
ਸਾਡੀ ਨਾਨੀ ਆ ਗਈ ਇੱਕ। ਬੇਬੇ ਠੀਕ ਆ?
ਰੈਡੀ ਹੋ ਗਏ।
ਚਾਹ ਪੀ ਲਈ?
ਪੀ ਲਈ ਆ।
ਤੇ ਆ ਸਾਡਾ ਸ਼ੱਬ ਆ, ਸਾਡੇ ਗੁਆਂਢੀ।
ਵੇ ਬੱਚਾ ਸੋ ਕਰ ਉਠਾ ਹੈ।
ਹੁਣ ਅਸੀਂ
ਮੋਟਰਸਾਈਕਲ ਸਟਾਰਟ ਕਰ ਦਾਂਗੇ।
ਮੈਨੂੰ ਮੁੰਦਰੀ ਬਣਦੀ ਆ ਤਾਂ ਮੈਂ ਚੱਕ ਲੈਣੀ।
ਆ ਸਾਡੇ ਮਕਾਨ। ਹੁਣ ਆਪਾਂ ਨਹਾ ਲਏ ਤੇ ਸਾਡੇ ਘਰੇ ਆਣ ਵੇਖੋ ਸਾਡੇ ਘਰ ਦਾ ਮਾਹੌਲ।
ਅੱਜ ਕੁੜੀ ਕਹਿੰਦੇ ਨਹਾਤੀ ਆ।
ਬਿਮਾਰੀ ਪੈਣਾ, ਨੱਤੀ ਨਹਾਉਂਦੀ ਆ।
ਤੇ ਬਲੌਗ ਬਣਾਉਣ ਲੱਗੀ ਆ ਨਾ।
ਨਹਾਉਣੇ ਤਾਂ ਨੱਤੀ ਆ, ਤੂੰ ਨਹੀਂ ਨਹਾਉਂਦਾ ਕਰਕੇ ਤੈਨੂੰ ਸਾਰੇ ਹੀ ਲੱਗਦੇ ਆ ਵੀ ਨਿੱਤ ਨਹਾਉਂਦੇ ਨਹੀਂ।
ਕੀ ਪੈਣ?
ਹੈਲੋ।
ਚੱਪਲਾਂ ਚੱਪਲਾਂ ਤੋਂ ਕੁਛ ਨਹੀਂ ਚੱਕ।
ਕੋਈ ਨਾ, ਚੱਪਲਾਂ ਲੈ ਦਾਂਗੇ ਤੈਨੂੰ ਨਵੀਆਂ। ਹੈ ਸ਼ੱਬ, ਗਿੱਧਾ ਪਾਈ ਜਾਵੇ ਸੋਹਣੀ ਸਾਡੀ ਚੜੇਲ।
ਕੋਈ ਨਹੀਂ ਫਿਰ।
ਹਾਂਜੀ, ਸਾਡੇ ਸ਼ੱਬੇ ਦਾ ਵਿਆਹ ਹੈ।
ਸਾਡੇ ਸ਼ੱਬੇ ਦਾ ਵਿਆਹ।
ਝੌਰ ਵੀ ਦਿਖਾ ਦੇ।
ਜੱਪੂ ਕਿੱਧਰ ਗਿਆ ਮੇਰਾ? ਸਾਡਾ ਜੱਪੂ ਕਿੱਥੇ ਆ? ਆ ਵੇ ਚੜੇਲ। ਜੱਪੂ, ਨੱਚ ਕੇ ਵਿਖਾ ਏ।
ਉਹ ਵੀ ਦਿਖਾ ਦੇ ਝੌਰ ਕੰਧ।
ਕੀ?
ਝੌਰ ਕੰਧ, ਝੌਰ ਮਿਟ ਨਾ ਹੀ ਮਿਲ ਰੱਖੇ ਝੌਰ।
ਤੈਨੂੰ ਟਿਕਾ ਨਹੀਂ ਆਉਂਦਾ।
ਇਹੀ ਝੌਰ, ਅਸੀਂ ਝਾਰ ਹੁੰਦੇ ਆ ਕਿ ਅਸੀਂ ਝਾਰ ਹੁੰਦੇ ਸੀ, ਮੈਨੂੰ ਨਹੀਂ ਅਰੇ ਮਣੀ ਨਹੀਂ ਕਿ ਝੌਰ ਹੁੰਦੇ ਸੀ, ਏਦਾਂ ਹੀ ਕਰਦੇ ਨੇ।
ਧੁੱਪ ਜੀ ਪੈ ਰਹੀ ਹੈ, ਦਿਖਦਾ ਹੀ ਨਹੀਂ ਕੁਛ। ਕਿੱਧਰ ਗਿਆ ਮੰਗਪ੍ਰੀਤ ਹੁਣ?
ਉਹ ਨਹੀਂ ਬਈ, ਤੂੰ ਭਾਬੀ ਐਂ ਕਰ, ਤੂੰ ਚਾਹ ਬਣਾ, ਬਲੌਗ ਨਹੀਂ ਛੱਡ।
ਵਲੌਗ ਕੋਈ ਨਾ, ਵਲੌਗ ਵੀ ਬਣਾ ਲੈਨੇ ਆਪਾਂ, ਚਾਹ ਵੀ ਬਣਾ ਲੈਨੇ ਆ ਨਾਲ ਨਾਲ।
ਲਓ ਜੀ, ਹੁਣ ਅਸੀਂ ਬਣਾਉਣ ਲੱਗੇ ਹਾਂ ਚਾਹ। ਤੇ ਕੀ ਹੁਣ ਅਸੀਂ ਲੱਗੇ ਚਾਹ ਬਣਾਉਣ। ਦੁੱਧ ਨਹੀਂ ਲੈ ਕੇ ਆਏ ਹੋਰ? ਡੈਰੀ ਖੁੱਲੀ ਸੀ? ਦੁੱਧ ਨਹੀਂ ਲਿਆਉਣਾ ਸੀ ਹੋਰ? ਮਤੀ ਦਾ ਦੁੱਖ ਸੁੱਖ ਦਿਖਾਉਂਦੇ ਤੁਹਾਨੂੰ।
ਬਈ ਕਾਲਾ ਗੈਸ ਚੱਕ ਲਿਆ।
ਇਹਨੂੰ ਵੀਰਪਾਲ ਆਖੀ ਜਾਂਦੀ ਸੀ।
ਕਿਵੇਂ ਮਾਸੀ?
ਹਾਂ, ਠੀਕ ਆ। ਤੇਰੀ ਮੰਮੀ ਠੀਕ ਆ ਹੁਣ?
ਹਾਂ, ਠੀਕ ਆ ਹੁਣ ਤਾਂ।
ਆਹ ਮੈਨੂੰ ਘਰੇ ਰੱਖ ਕੇ ਤੇ ਪਤਾ ਨਹੀਂ ਕਿੱਧਰ ਗਏ।
ਕੌਣ?
ਕੌਣ ਫਿਰ?
ਹਾਂ ਹਾਂ, ਬੈਠਾ।
ਨਿੱਕਾ ਬੋਲਦਾ।
ਹੈਲੋ ਸਰ ਜੀ।
ਹਾਏ।
Hello guys. ਇਹ ਸਾਡਾ ਮਕੈਨਿਕ ਮਿਸਤਰੀ ਸਾਹਿਬ।
ਹੁਣ ਆਇਆ ਨਵਾਂ ਨਵਾਂ ਫੋਨ ਮੈਂ ਵੀ ਆਇਆ।
ਇੱਕ ਆਏ ਸਾਡਾ ਮਿਸਤਰੀ, ਦੋਨੋਂ ਬ੍ਰਦਰ ਮਿਸਤਰੀ ਆ।
ਲਿਆ ਵੀ ਗੱਤਾ ਦੇ ਮੈਨੂੰ ਸਾਫ ਕਰਕੇ।
ਆਹ ਜੀਤੂ ਦਾ ਮੋਟਰਸਾਈਕਲ ਕਿ ਗੋਰੀ ਦਾ?
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਬਾਈ। ਕਿੱਥੇ ਆ?
ਚਾਹ ਆਪਣੀ ਬਣ ਰਹੀ ਆ। ਕੰਮ ਕੁਮ ਆਪਾਂ ਆਲਰੇਡੀ ਨਿਬੇੜ ਲਏ ਸੀ ਸਾਰੇ।
ਕਾਲਾ ਗੈਸ 30 ਲੱਖ ਦਾ।
ਹੁਣ ਆਪਾਂ ਫ੍ਰੀ ਆ, ਬਸ ਚਾਹ ਪੀਂਦੇ ਆ ਤੇ ਨਾਨੀ ਨਾਲ ਗੱਪੇ ਮਾਰਦੇ ਆ। ਹਾਂਜੀ, ਤਾਂ ਹੁਣ ਸਾਡੀ ਚਾਹ ਬਣ ਗਈ ਆ।
ਹਾਏ, ਫੋਨ ਡਿੱਗੂਗੀ।
ਜੱਪੂ, ਜੱਪੂ, ਫੋਨ ਡਿੱਗ ਜੂ ਪਾਪੇ ਦਾ, ਟੁੱਟ ਜਾਣਾ ਵਾ ਇਹ। ਫਿਰ ਤੇਰੇ ਚਪੇੜੇ ਪੈ ਜਾਣੇ ਪਾਪੇ ਤੋਂ, ਫਿਰ ਉਹਨੇ ਦਿਆ ਵੀ ਨਹੀਂ ਕਰਨਾ, ਵੇਖ ਲਾ।
ਆਪਣਾ ਬੜਾ ਅੱਗ ਵੇਖ ਲਿਆ ਮੈਂ ਤਾਂ।
ਵੇਖ ਲਾ। ਜੱਪੂ, ਉਰੇ ਲੈ ਕੇ ਆ ਕੁਰਸੀ ਓਏ, ਉਰੇ ਲੈ ਆ। ਹਾਂ, ਉਹ ਸ਼ਾਬਾਂ ਦਾ ਮੈਂ ਬਹਿਣਾ ਉੱਤੇ। ਇੱਧਰ ਮੇਰੇ ਕੋਲ ਲੈ ਕੇ ਆ, ਇੱਥੇ ਲੈ ਕੇ ਆ। ਕੱਢ ਲਾ ਦੇ ਕੰਜਰਾ ਬੇਬੇ ਦੀ। ਉਰੇ ਲੈ ਕੇ ਆ, ਉਰੇ ਆ। ਵੇ ਲਿਆਉਂਦੀ ਆ, ਲਿਆਉਂਦੀ, ਉੱਤੇ ਬਹਿਣਾ ਦੇ। ਇੱਧਰ ਲੈ ਕੇ ਆ ਪੁੱਤ ਮੇਰੇ ਕੋਲ। ਗੰਦਿਆ ਪੈਰ ਸੀ ਤੇਰੇ, ਚੱਕ।
ਦੋਨੇ ਪੜੈਣ ਪੜਾ।
ਬੈਠ ਜਾ। ਪੜੈਣ ਪੜਾ।
ਪੜੈਣ ਪੜੈਣ।
ਸਾਨੀ ਲੈ।
ਆ ਸਾਡਾ ਮੁੰਡਾ ਮੋਟਰਸਾਈਕਲ ਚਲਾਉਂਦਾ, ਮੈਂ ਮਗਰ ਬੈਠੀ ਹਾਂ। ਸ਼ੁਭਾ ਮਾੜਾ ਜਿਹਾ ਬੜੀ ਹੋਈ।
15 ਕੇ ਲੈ ਗਏ 26 ਤਰੀਕ। ਫਿਰ ਤਾਂ ਆ ਛੇਤੀ ਕਰ ਯਾਰ, ਧੰਨੇ ਕੋਲ ਜਾ ਕੇ ਹੁਣ ਮੈਂ ਕਿਸ਼ਤ ਭਰਨੀ ਭਰਾਵਾ 25 ਤਰੀਕ।
ਆ ਤਾਂ ਚੰਨੀ ਚਾਵਲਾ ਤਾਂ ਨਾ ਕੰਧ ਤੋਂ ਹੀ ਉਤਰਦਾਗਾ।
2000 ਲੈਣਾ ਤਾਂ 15 ਫੇਰ ਤਾਂ ਫੇਰ ਹੀ ਬਹੁਤ ਆ।
ਸਾਡੀ ਫੈਮਿਲੀ।
ਪਾਪਾ, ਆ ਜੱਛੂ ਆਂਦੀ ਕਿਹੜਾ ਫੋਨ?
ਜੱਸੂ ਦੀ ਬੱਲੇ ਬੱਲੇ।
ਪਾਪਾ, ਪਾਪਾ, ਜੱਛੂ ਆਂਦੀ।
ਹਾਂਜੀ, ਤਾਂ ਹੁਣ ਮੈਂ ਕੱਟ ਰਹੀ ਸੀ ਸਬਜ਼ੀ। ਨਾਨੀ ਸਾਡੀ ਚਲੀ ਗਈ ਬਾਹਰ, ਧੁੱਪ ਸੇਕਦੀ ਪਈ ਹੈ ਬਾਹਰ ਗਲੀ 'ਚ ਦੀਦੀ ਹੋਰਾਂ ਕੋਲ। ਤੇ ਸਾਡੇ ਨਿਆਣੇ ਭੈਣੇ ਵੀ ਉੱਥੇ ਹੀ ਚਲੇ ਗਏ ਤੇ ਮੈਂ ਤਾਂ ਬੈਠੀ ਸੀ ਇਕੱਲੀ। ਤੇ ਆ ਸਾਡੀ ਸੀਪੂ ਆ ਗਈ ਸੀ ਮੇਰੇ ਕੋਲ। ਹੈਲੋ।
ਮੈਂ ਸਾਡੀ ਨੀਤਲ। ਹਾਏ ਨੀਤਲ ਆ ਕਾਈ ਲੋ, ਹਾਏ ਹਾਏ। ਬਾਹਲੀ ਨੀਂਦ ਵਾਲੀ ਉਹਦੀ। ਚੜੇਲ ਵੀ ਸਾਡੀ ਮਗਰ ਗਈ। ਜਪਨੀਤ, ਉਰੇ ਆ।
ਹੈਲੋ ਗਾਇਸ, ਅੱਜ ਖਾ ਰਹੇ ਹਾਂ ਬਿਸਕੁਟ।
ਫੈਸ਼ਨ ਕੋਈ ਨਹੀਂ ਹੁੰਦੀ। ਆ ਜਾ, ਆ ਜਾ, ਆਈ ਆਈ।
ਅੱਜ ਆਈ ਨਹੀਂ।
ਇਹ ਸਾਡਾ ਕੈਮਰਾਮੈਨ ਆ।
ਟੁੱਟਾ ਫੁੱਟਾ ਕੈਮਰਾਮੈਨ ਹੈ ਆਪਣਾ।
ਪੋਪਲੇ ਲਾਈ ਜਾਂਦੀ ਆ।
ਲੈ, ਅੰਨੀ ਪੋਪਲੇ ਨਾਲ ਚਾਹ ਪੀਂਦੀ ਆ।
ਪੋਪਲੇ ਤਰ ਚ ਉਹੀ ਉੱਡ ਜਾਂਦੇ ਬਥੇਰੇ, ਹਨਾ ਵੀ?
ਬਿਸਕੁਟ ਨਾ।
ਉਹ ਵੀ ਦੱਸ ਫਿਰ।
ਮਰੋੜੇ ਨਾ।
हाय, ये बदतमीज गर्ल है, बोलने की अकल नहीं है इसको। ਚਾਚਾ, ਚਾਚਾ।
ਉਹਨੇ ਮੰਦਰੀ ਆ ਗਈ।
ਕਿਹਨੂੰ ਆਂਦਾ?
ਆ ਸੱਚੀ ਮੰਦਰੀ ਲੱਗਦਾ ਚਾਚਾ।
ਹਾਏ, ਮੰਦਰੀ ਆ ਗਈ। ਆ ਮੰਦਰੀ ਆਉਂਦੀ ਆ ਆਪਣੇ ਘਰੇ ਮੰਗੇ। ਆ ਮੰਦਰੀ, ਇਹਦੇ ਚ ਮੰਦਰੀ ਆ ਗਈ।
ਆਪਾਂ ਨੂੰ ਮਿਲਦਾ।
ਹਾਂਜੀ ਗਾਇਸ, ਤਾਂ ਕਿਵੇਂ ਆ ਸਾਰੇ ਜਾਣੇ? ਤੇ ਅਸੀਂ ਕੱਲ ਜਾਣਾ ਸੀ ਦੁਕਾਨ ਤੇ, ਤੇ ਕੱਲ ਸਾਡੇ ਤੋਂ ਜਾ ਨਹੀਂ ਹੋਇਆ ਕਿਉਂਕਿ ਨਾਨੀ ਜੀ ਆ ਗਏ ਸੀਗੇ। ਤਾਂ ਆਪਾਂ ਹੋ ਗਏ ਫ੍ਰੀ ਤੇ ਜੱਬੂ ਦਾ ਪਾਪਾ ਆ ਗਿਆ। ਪਾਪਾ। ਤੇ ਹੁਣ ਲੱਗਾ ਵੀਰੇ ਦਾ ਮੋਟਰਸਾਈਕਲ ਝਾੜਨ, ਸਾਫ਼ ਕਰ ਰਹੇ ਆ। ਕੀ ਸਾਫ਼ ਕਰਦਾ? ਇੰਜਨ? ਇੰਜਨ ਧੋ ਰਹੇ ਆ। ਤੇ ਸਾਡੀ ਭੁੰਡੋ ਨਹਾਈ ਨੁਈ ਕਰਕੇ ਬੈਠੀ ਆ ਸੋਹਣੀ ਸੋਹਣੀ ਬਣ ਕੇ। ਗਾਵਾ ਖਾਈ ਜਾਂਦੀ ਆ। ਲੈ ਮੈਨੂੰ ਵਿਖਾਉਂਦਾ ਇਹ ਵੀ ਮੈਂ ਗ੍ਰੇਪਸ ਖਾ ਰਿਹਾ ਵਾਂ। ਅੰਗੂਰ ਖਾਣਾ। ਕਿਹਨੇ ਲਿਆ ਕੇ ਦਿੱਤੇ ਸੀ? ਹਾਂ ਸੋਹਣੀ। ਤੇ ਇੱਧਰ ਸਾਡਾ ਜਪਨੀਤ। ਨਾਨੀ ਸਾਡੀ ਨਹਾਉਣ ਗਈ ਆ ਹੁਣ, ਹਨਾ ਵੀ ਜੱਪੂ?
ਉਹ ਨਹਾਉਣ ਗਈ ਆ। ਪਾਪਾ, ਆ ਕਿੰਨੇ ਪੇਕਾਸ ਰੱਖੀ ਬੈਠਾ ਨੇ ਬੜਾ।
ਕਿੰਨੇ ਪੇਚਕਸ ਰੱਖੀ ਬੈਠਾ।
ਪੇਕਾਸ।
ਪੇਚਕਸ ਹੀ ਦੱਸਦੀ ਆ।
ਪੇਕਾਸ। ਪਾਪਾ।
ਹਾਂਜੀ।
ਪਾਪਾ।
ਨਾ, ਕਾਲੇ ਹੋ ਜਾਣਗੇ ਹੱਥ।
ਥੱਲੇ ਉਤਰਦਾ ਆਖੇ ਮਿਲ।
ਪਾਪਾ ਜਾਨੀ ਆ ਜਾ।
ਮੈਂ ਨਹਾ ਕੇ
ਛਾਲ ਲੱਗ ਗਈ। Hello guys.
ਮੈਂ ਨਹਾ ਕੇ ਆਉਂਗੀ, ਨਹਾਉਣੀ ਆ ਮੈਂ।
ਆ ਜਾ।
ਸਾਡੇ ਮਕੈਨਿਕ ਸਾਹਿਬ, ਮਿਸਤਰੀ ਜੀ।
ਆ ਜਾ ਨੀ।
ਸਾਡਾ ਭੁੰਡਾ।
ਚੰਗਾ।
ਆ ਇਧਰ ਦੇਖੀ, ਲੈ ਵੇਖੀ।
ਪਾਪਾ।
ਆਖੇ ਮੈਂ ਥੱਲੇ ਉਤਰਦਾ ਵਾਂ, ਤੁਰ ਕੇ ਹੁੰਦਾ ਵਾ ਥੱਲੇ।
ਹੈਂ?
ਹੁਣ ਮਿਰਚਾਂ ਤੇ ਆਲੂ ਲੈ ਲਾ।
ਆਲੂ ਕੀ ਕਰਨੇ? ਆਲੂ ਤਾਂ ਪਏ।
ਟਮਾਟਰ ਤੇ ਮਿਰਚਾਂ।
ਟਮਾਟਰ ਲੈਣੇ ਆ। ਤਾਂ ਜਾਂਦੇ ਨੂੰ ਅੱਗੇ ਹੋਰ ਤਾਂ ਉਹਨਾਂ ਦੇ ਖੜਾ ਹੋਣਾ ਠੀਕ ਹੈ। ਪਰੇ ਕਰ ਸ਼ਬ।
ਇਹ ਕੀ ਕਰਦਾ?
ਮਾਮੇ ਦਾ ਮੋਟਰਸਾਈਕਲ ਚੜ੍ਹਨਾ।
ਮਾਮੇ ਦਾ ਮੋਟਰਸਾਈਕਲ ਚੜ੍ਹਨਾ।
Hello sir. ਤਿਆਰ ਹੋ ਗਏ ਤੇ ਅਸੀਂ ਚੱਲੇ ਆਂ ਦੁਕਾਨ ਤੇ। ਜੱਬੂ ਦਾ ਪਾਪਾ ਸਾਡੀ ਵੇਟ ਕਰੀ ਜਾਂਦਾ ਬਾਹਰ ਤੇ ਹੁਣ ਅਸੀਂ ਚੱਲੇ ਆਂ ਫਿਰ ਤੇ ਮਿਲਦੇ ਆਂ ਉੱਥੇ ਜਾ ਕੇ। ਹੁਣ ਅਸੀਂ ਚੱਲੇ ਆਂ ਸ਼ਾਪ ਤੇ।
ਮੈਂ ਲਾ ਕੇ ਆਂਦੇ 300 ਤੇ 350, 450।
ਕਿੱਥੇ ਲਾ ਕੇ ਆਏ ਆ?
ਸਮਾਨ ਲੈ ਕੇ ਆਂਦੇ ਅਜੇ 250 ਹੋਰ ਲਾਉਣਾ।
ਬਿੱਟੂ ਦੇ ਬਾਈਕ ਦਾ ਸਮਾਨ ਲੈ ਕੇ ਆਏ ਆ।
ਤੇ ਮਰਲੈਲ ਲਿਆਉਣਾ 250 ਦਾ ਮਰਲੈਲ।
ਮਿਲਦੇ ਆ ਜੀ ਸ਼ਾਪ ਤੇ ਜਾ ਕੇ। ਆਪਾਂ ਪਹੁੰਚ ਗਏ ਸ਼ਾਪ।
ਪਾਪਾ, ਮੈਂ ਆਪੇ ਉਤਰੂੰ। ਮਾਮਾ ਨੇ ਬੂਟ ਪਾਏ, ਪਾਪੇ ਨੇ ਵੀ ਬੂਟ, ਮੇਰੀ ਜੁੱਤੀ।
ਹੋਰ ਮੈਂ ਹੋਰ।
ਕੋਲੇ ਹੋ ਖੜਦਾ।
ਮੈਨੂੰ ਕੀ ਪਤਾ 10 20।
ਸਾਡੀ ਵਾਰੀ ਨਹੀਂ ਆਈ ਹਜੇ, ਕਸਟਮਰ ਬਹੁਤ ਜ਼ਿਆਦਾ ਆ ਸ਼ਾਪ ਤੇ। ਅਸੀਂ ਵੇਟ ਕਰਦੇ ਪਏ। ਉਹ ਵੇ ਫਿਸਲ ਗਈ।
ਗੰਦੇ ਆ।
ਹਾਂਜੀ, ਤਾਂ ਸਾਡਾ ਸਮਾਨ ਇੱਥੋਂ ਮਿਲਿਆ ਨਹੀਂ ਸਾਨੂੰ। ਹੁਣ ਅਸੀਂ ਚੱਲੇ ਆਂ ਅਗਲੀ ਦੁਕਾਨ ਤੇ, ਅਗਲੀ ਸ਼ਾਪ ਤੇ ਚੱਲੇ ਆਂ।
ਹੌਲੀ ਹੌਲੀ ਹੌਲੀ।
ਬੱਬੂ ਕਾ ਪੁੱਛ ਕੇ ਆ ਜਾਓ। ਹੁਣ ਅਸੀਂ ਚੱਲੇ ਆਂ ਨੈਕਸਟ ਸ਼ਾਪ ਤੇ। ਸਾਨੂੰ ਇੱਥੋਂ ਵੀ ਨਹੀਂ ਮਿਲਿਆ ਸਮਾਨ ਸਾਡਾ। ਹੁਣ ਅਸੀਂ ਅੱਗੇ ਦੇਖਦੇ ਆਂ, ਲੈਸ ਤੇ ਗੋਟਾ ਦੇਖਦੇ ਆਂ ਫਿਰ ਅੱਗੇ। ਜੱਬੂ ਸਾਡਾ ਆ ਰਿਹਾ। ਆ ਜਾ, ਆ ਜਾ, ਜਪਨੀਤ ਆ ਜਾ। ਭੱਜ ਜਾ, ਭੱਜ ਜਾ, ਭੱਜ ਜਾ। ਹਾਂਜੀ, ਤਾਂ ਆਪਾਂ ਸਮਾਨ ਲੈ ਲਿਆ ਤੇ ਹੁਣ ਅਸੀਂ ਚੱਲੇ ਆਂ ਘਰੇ।
ਮੈਂ ਤਾਂ ਘਰੇ ਹੀ ਆ। ਆ ਨਾ ਸ਼ਾਮ ਨੂੰ।
ਕੁੜੀ ਔਖੀ ਹੋਈ ਜਾਂਦੀ ਆ ਭਰਾਵਾ। ਤੇ ਬੜੇ
ਡੱਬੇ। ਉਹ ਵਿਆਹ ਸੇ ਸਮਾਨ ਲੈਣ ਆਏ ਹੋਣੇ ਨਾ।
ਹਾਂ, ਕਹਿੰਦਾ ਸੀ ਘਰੇ ਚੱਲੋ। ਮੈਂ ਕਿਹਾ ਅਸੀਂ ਫੇਰ ਆਵਾਂਗੇ, ਸਾਨੂੰ ਜਲਦੀ ਆ।
ਮਾਂ ਪੁੱਤਰ।
ਮੈਂ ਕਿਹਾ ਬਾਈਕ ਦਾ ਕੰਮ ਕਰ। ਹੁਣ ਅਸੀਂ ਚੱਲੇ ਆਂ ਜੀ ਘਰੇ।
ਖੜ ਜਾ, ਮੈਂ
ਸਮਾਨ ਅਸੀਂ ਲੈ ਲਿਆ।
ਗੋਲੀ ਵੀ ਅੰਦਰ ਤਾਂ
<laughs>
ਜੱਬੂ, ਉਹਨੇ ਤਾਂ ਮੈਂ ਰੱਖ ਕੇ ਦੇਵਾਂ ਪੁੱਤ, ਡਿੱਗ ਪਏਗਾ ਤੂੰ। ਇਹਨੂੰ ਜੜ ਲਾ ਐਂ ਕਰਕੇ, ਇਹ ਐਂ ਜੜ ਲੈਣਾ, ਮੈਂ ਇੱਥੇ ਰੱਖ ਇਹਨੂੰ, ਇੱਥੇ। ਨਹੀਂ ਡਿੱਗਦਾ, ਤੈਨੂੰ ਦੱਸਦਾ, ਹੱਥ ਪਾ ਲਈ ਨਾ।
ਉਹ ਆ ਕੀ ਲੱਗਾ? ਇਹ ਬਾਪਾ
ਚਾਂਦ ਲੱਗਿਆ।
ਸਟੈਂਡ ਤੇ ਜਗਦਾ ਹੀ ਨਹੀਂ।
ਉਰੇ ਫੜਾ ਮੈਨੂੰ, ਇਹ ਇੱਥੇ ਰੱਖ ਇਹਨੂੰ। ਹੱਥ ਚੱਕ, ਇਹ ਐਂ ਫੜ ਕੇ ਰੱਖ। ਠੀਕ ਆ।
ਹਾਂਜੀ, ਤਾਂ ਹੁਣ ਫਿਰ ਮਿਲਦੇ ਹਾਂ ਆਪਾਂ ਘਰੇ ਚੱਲ ਕੇ ਤੁਹਾਡੇ ਨਾਲ। ਤਾਂ ਆਪਾਂ ਆ ਗਏ ਸੀ ਘਰੇ ਤੇ ਸ਼ੱਬ ਸਾਡਾ ਸੌਂ ਗਿਆ ਹੁੰਦੇ ਹੁੰਦੇ, ਤੇ ਹੁਣ ਅਸੀਂ ਲੱਗੇ ਹਾਂ ਜੀ ਕੰਮ ਕਰਨ। ਹਾਂਜੀ, ਤਾਂ ਸਾਡੀ ਵੀਡੀਓ ਲਾਈਕ ਕਰ ਦਿਓ ਤੇ ਚੈਨਲ ਸਾਡਾ ਸਬਸਕ੍ਰਾਈਬ ਕਰ ਲਿਓ ਨੈਕਸਟ ਵਲੌਗ ਦੇਖਣ ਲਈ।